ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ ਠਾਕ ਜੀ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਆ ਮਿੱਤਰੋ ਭਾਣਾ। ਭਾਣੇ ਪਿੰਡ ਤੋਂ ਜਦੋਂ ਤੁਸੀਂ ਪੱਕੇ ਵਾਲੇ ਪਾਸੇ ਨੂੰ ਮੁੜਦੇ ਆ, ਮੁੜਦਿਆਂ ਸਾਰ ਤੁਹਾਨੂੰ ਦਿਸਦਾ ਹੋਊਗਾ ਛੱਪੜ। ਛੱਪੜ ਦੇ ਬਿਲਕੁਲ ਤੁਹਾਨੂੰ ਸਾਹਮਣੇ ਜਿਹੜੇ ਘਰ ਦਿਸੇ ਹੋਣਗੇ ਤੇ ਜਿਹੜੀ ਦੁਕਾਨ ਵਾਲੀ ਪਈ ਆ, ਉਹ ਮੁੜ ਕੇ ਸਿੱਧੀ ਵੀਰ ਹੁਣਾਂ ਦੇ ਘਰੇ ਆ ਜਾਣੀ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਮੱਝ ਵਿਕਾਊ ਆ ਮਿੱਤਰੋ। ਪਸ਼ੂ ਆ ਜਿਹੜੇ ਦੋ ਚਾਰ ਘਰੇ ਰੱਖੇ ਹੋਏ ਆ ਦੁੱਧ ਪੀਣ ਨੂੰ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਜਿਹੜਾ ਵੇਚਣ ਲਾਇਆ ਵਾ। ਝੋਟੀ ਅੰਗ ਆ, ਨਵਾਂ ਹਾਣ ਆ, ਕਿੰਨਵਾਂ ਸੂਆ, ਕਿੰਨਾ ਕੁ ਦੁੱਧ ਦੇ ਦਿੰਦੀ ਆ, ਕੀ ਬਾਈ ਹੁਣੀ ਇਹਦੀ ਡਿਮਾਂਡ ਕਰਦੇ ਆ। ਆਜੋ ਖਾਂ ਗੱਲਾਂ ਬਾਤਾਂ ਸਾਰੀਆਂ ਕਰਕੇ ਡਿਟੇਲ ਲੈ ਕੇ ਦਿੰਨਾ ਪਿਓ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਠਾਕ ਜੀ।
ਸਿਹਤਾਂ ਤੇ ਪਰਿਵਾਰ ਸੁਣਾ ਆਪਣਾ।
ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਅੱਛਾ, ਆਪਣਾ ਨਾਮ ਦੱਸ ਦਈਏ?
ਹਾਂਜੀ।
ਨਾਮ ਕੀ ਹੈ, ਨਾਮ ਆਪਣਾ?
ਸੋਹਣ ਸਿੰਘ ਜੀ।
ਸੋਹਣ ਸਿੰਘ।
ਹਾਂਜੀ।
ਤੇ ਘਰ ਆ ਗਿਆ ਆਪਣਾ ਛੱਪੜ ਦੇ ਕਿਨਾਰੇ ਤੇ ਜਮਾਂ, ਹਨਾ?
ਹਾਂਜੀ।
ਸਾਹਮਣੇ। ਅੱਛਾ ਬਾਈ, ਜਿਹੜੀ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਦੂਜਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਪਏ ਆ ਇਹਦੇ ਸੂਣ ਦੇ ਵਿੱਚ?
ਛੇ ਸੱਤ ਹੀ ਰਹਿ ਜਾਣੇ ਆ।
ਠੀਕ ਆ ਬਾਈ, ਠੀਕ ਆ। ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਚੋਇਆ ਹੋਇਆ ਜਿਹੜਾ?
14 ਕਿਲੋ ਦੁੱਧ ਹੈਗਾ ਜੀ।
14 ਕਿਲੋ। ਅੱਛਾ, ਜਿਹੜਾ ਥਣ ਲੰਮਾ ਦਿਖਾਉਂਦੀ ਆ ਇੱਕ, ਕੋਈ ਉਹਦੇ ਅੱਜ ਫਾਲਟ ਤਾਂ ਨਹੀਂ ਹੈਗਾ?
ਨਹੀਂ, ਕੋਈ ਫਾਲਟ ਨਹੀਂ ਜੀ, ਚੋਂਦੇ ਰਹੇ ਆਪ।
ਬਸ ਆਪਦੀ ਤਸੱਲੀ ਵਾਲੀ ਗੱਲ ਆ।
ਹਾਂਜੀ, ਹਾਂਜੀ।
ਵੀ ਇਹ ਨਹੀਂ ਕੋਈ 100 ਕਿਲੋਮੀਟਰ ਤੇ ਆ ਜਾਏ ਤੇ ਨਾੜ ਗੰਢ ਦੇ, ਉਹ ਕੰਮ ਤਾਂ ਨਹੀਂ ਹੁੰਦਾ?
ਨਹੀਂ, ਉਹ ਕੰਮ ਨਹੀਂ ਹੁੰਦਾ ਜੀ ਉਹ।
ਬਸ ਠੀਕ ਹੈ, ਠੀਕ ਹੈ ਜੀ। ਅੱਛਾ, ਇਹ ਸਾਂਢ ਤੋਂ ਵੀਰੇ ਕ੍ਰਾਸ ਕਰਾਈ ਕਿ ਟੀਕਾ ਭਰਾਇਆ ਹੋਇਆ?
ਟੀਕਾ ਜੀ।
ਟੀਕਾ ਭਰਾਇਆ। ਟੀਕਾ ਸਾਂਭਿਆ ਜਿਹੜਾ ਭਰਾਇਆ ਕਿ ਨਹੀਂ? ਠੀਕ ਹੈ ਵੀਰੇ, ਕੋਈ ਰਿਕਾਰਡ ਨਹੀਂ ਹੈਗਾ ਟੀਕੇ ਦਾ ਬਾਈ। ਥੱਲੋਂ ਚੰਗੀ ਬਣ ਜੂਗੀ ਬਈ, ਹਜੇ ਮੈਂਹ ਨੇ 10 ਦਿਨ ਹੀ ਲੈ ਜਾਣੇ ਘੱਟੋ ਘੱਟ, ਕਿਉਂਕਿ ਬਈ ਸੂੰਦੀ ਕਰਦੀ ਨੇ, ਦਿਨ ਪੂਰੇ ਹੋਣ ਦੇ 6-7 ਦਿਨ ਪਏ ਆ, ਤਿਆਰੀ ਕਰਦੀ ਨੇ, ਇਹਨੇ ਦਿਨ ਜਿਹੜੇ 10 ਮੁਕੰਮਲ ਕਰ ਜਾਣੇ ਆ ਮਿੱਤਰੋ। ਕਰਮ ਵਾਲੀ ਚੰਗੀ ਕੱਦ ਕਾਠ ਦੇ ਵਿੱਚ ਚੰਗੀ ਆ, ਬਾਹਲੀ ਉੱਚੀ ਲੰਮੀ ਨਹੀਂ, ਪਰ ਪੁੜਾ ਪੜਾ ਤੇ ਸਿੰਗਲ ਹੱਡੀ ਦੇ ਵਿੱਚ ਬਣਾਵਟ ਵਾਲੀ, ਪਤਲੀ ਚਮੜੀ ਦੇ ਵਿੱਚ ਮੈਂਹ ਦੁੱਧ ਵਾਲੀ ਆ ਬਾਈ। ਬਾਕੀ ਕਿਸਮਤ ਤੇ ਡਿਪੈਂਡ ਆ। ਬਈ ਰੇਟ ਦੇ ਬਾਰੇ ਕੀ ਸੋਚਿਆ ਵਾ ਜੀ?
ਬੱਚੇ ਨੂੰ ਪਤਾ ਯਾਰ, ਮੈਂ ਕਿਹਾ।
ਫੋਨ ਤੇ ਹੀ ਕਰਾਂਗੇ ਜੀ?
ਹਾਂ, ਫੋਨ ਤੇ ਕਰਾਂ।
ਠੀਕ ਆ ਬਾਈ। ਲੈ ਵੀ ਮਿੱਤਰੋ, ਮੁੰਡਾ ਬਾਈ ਦਾ ਸ਼ਹਿਰ ਗਿਆ ਹੋਇਆ ਵੀਰਾ, ਉਹ ਆਂਹਦਾ ਜੀ ਫੋਨ ਤੇ ਰੇਟ ਕਰਨਾ ਵਾ, ਵੀ ਤੁਸੀਂ ਆਪਦਾ ਬਸ ਵੀਡੀਓ ਬਾਰੇ ਡਿਟੇਲ ਦੱਸ ਦਿਆ ਜੇ, ਸੂਆ ਦੱਸ ਦਿਆ ਜੇ, ਬਾਕੀ ਕਾਰਵਾਈ ਉਹਦਾ ਮੈਂ ਬਾਈ ਆਪੇ ਫੋਨ ਤੇ ਕਰ ਲੂੰਗਾ। ਨੰਬਰ ਆਪਾਂ ਬਾਈਆਂ ਦਾ ਜਿਹੜਾ ਉਹ ਲੈ ਲੈਣੇ। ਵੀਰੇ, ਨੰਬਰ ਦੱਸ ਦਈਏ ਬਾਪੂ ਦਾ ਕਿੰਨਾ ਵਾ ਬਾਈ?
88721 00575।
88721 00575, 88721 00575, ਬਸ ਇਹ ਨੰਬਰ ਨਾ, 88721 00575। ਬਾਈ ਸੋਹਣ ਸਿੰਘ ਕੇ ਘਰੇ ਤੁਸੀਂ ਆਉਣਾ ਵਾ ਮਿੱਤਰੋ। ਜਦੋਂ ਤੁਸੀਂ ਭਾਣੇ ਪਿੰਡ ਤੋਂ ਪੱਕੇ ਵਾਲੇ ਪਾਸੇ ਨੂੰ ਮੁੜ ਪਏ, ਛੱਪੜ ਦਾ ਜਿਹੜਾ ਓਪੋਜਿਟ ਬਿਲਕੁਲ ਸਾਹਮਣੇ ਤੁਹਾਨੂੰ ਬਾਈ ਹੁਣਾਂ ਦੇ ਘਰਾਂ ਦੀਆਂ ਪਹੀਆਂ ਦਿਸ ਜਾਣਗੀਆਂ। ਇੱਕ ਪਹੀ ਛੱਡ ਕੇ ਦੂਜੀ ਪਹੀ ਮੁੜ ਪਿਆ ਜੇ। ਬੱਸ ਦੇ ਨੰਬਰ ਆਪਾਂ ਬਾਈਆਂ ਦਾ ਸਕਰੀਨ ਤੇ ਵੀ ਲਾ ਦਿਆਂਗੇ। ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।